ਹਾਂਜੀ ਬਈ, ਰਾਮ ਰਾਮ ਸਾਰਿਆਂ ਨੂੰ। ਤਾਂ ਮੈਂ ਜੋ 75 ਹਾਰਡ ਡੇ ਦਾ ਚੈਲੰਜ ਲਿਆ ਨਾ, ਉਹ ਮੈਂ ਜ਼ਿਆਦਾ ਫਿਟਨੈਸ ਵਾਸਤੇ ਲਿਆ, because ਕੁਝ ਮੈਡੀਕਲ ਪ੍ਰੋਬਲਮ ਸੀ ਜਿਹਦੇ ਕਰਕੇ ਮੈਂ ਥੋੜ੍ਹਾ ਓਵਰਵੇਟ ਹੋ ਗਿਆ ਸੀਗਾ। ਤਾਂ ਕਰਕੇ ਮੇਰਾ ਕੋਈ ਗੇਮ 'ਚ ਜਾਂ ਕਿਸੇ ਕੰਪੀਟੀਸ਼ਨ ਦੇ ਵਿੱਚ ਜਾਣ ਦਾ ਕੋਈ ਪਲੈਨ ਨਹੀਂ ਆ। ਮੈਂ ਤਾਂ ਤੁਹਾਨੂੰ ਵੀ ਕਹਿੰਦਾ, ਡੇਲੀ ਆਪਣੇ ਸਰੀਰ ਲਈ 2 ਘੰਟੇ ਸਵੇਰੇ ਅਤੇ 2 ਘੰਟੇ ਸ਼ਾਮ ਨੂੰ ਕੱਢਿਆ ਕਰੋ ਯਾਰ, ਕਿਉਂਕਿ ਜੇ ਸਰੀਰ ਓਕੇ ਰਿਪੋਰਟ ਹੈ ਨਾ, ਤਾਂ ਸਾਰਾ ਕੁਛ ਓਕੇ ਰਿਪੋਰਟ ਹੈ। ਜੇ ਸਰੀਰ ਬੇਕਾਰ ਹੈ ਤਾਂ ਸਾਰਾ ਕੁਛ ਬੇਕਾਰ ਹੈ ਬਈ। ਮੈਂ ਤਾਂ ਇਹੀ ਕਹਿੰਦਾ ਵੀ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਕਰੇ, ਪਰ ਘੰਟੇ ਦਾ ਰੂਟੀਨ ਸਾਰੇ ਜਾਣੇ ਬਣਾਓ ਯਾਰ, ਕਿਉਂਕਿ ਸਰੀਰ ਤੋਂ ਵੱਧ ਕੇ ਕੁਛ ਨਹੀਂ ਗਾ। ਠੀਕ ਹੈ, ਠੀਕ ਹੈ ਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ, ਆਦਾਬ।